Punjab now T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਚੈਨਲ ਤੇ ਬਣੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟ ਦਿੰਦੇ ਰਹਿੰਦੇ ਹਾਂ। ਅੱਜ ਇੱਕ ਹੋਰ ਨਵੀਂ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਪੰਜਾਬ ਪੀਰਾਂ ਫਕੀਰਾਂ ਦੀ ਧਰਤੀ ਹੈ। ਇੱਥੇ ਸਮੇਂ-ਸਮੇਂ ਤੇ ਮੇਲੇ ਅਤੇ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਏ ਜਾਂਦੇ ਹਨ। ਇੱਥੇ ਹਮੇਸ਼ਾ ਹੀ ਗੁਰੂਆਂ ਪੀਰਾਂ ਦੀ ਬਖਸ਼ਿਸ਼ ਰਹੀ ਹੈ। ਇਸ ਦੌਰਾਨ ਗੁਰਦਾਸਪੁਰ ਸ਼ਹਿਰ ਦੇ ਪਿੰਡ ਮੱਟਮ ਵਿਖੇ ਸਾਲਾਨਾ ਮੇਲਾ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੇਲੇ ਦਾ ਆਕਰਸ਼ਣ ਰਿਹਾ ਪ੍ਰਸਿੱਧ ਗਾਇਕ ਮਾਸ਼ਾ ਅਲੀ, ਜਿਨ੍ਹਾਂ ਨੇ ਆਪਣੀ ਗਾਇਕੀ ਦੇ ਨਾਲ ਪੂਰੇ ਗੁਰਦਾਸਪੁਰ ਨੂੰ ਨਿਹਾਲ ਕੀਤਾ। ਜਦੋਂ ਮਾਸ਼ਾ ਅਲੀ ਸਟੇਜ ਤੇ ਆਏ ਤਾਂ ਲੋਕਾਂ ਨੇ ਉਹਨਾਂ ਦਾ ਤਾੜੀਆਂ ਦੇ ਨਾਲ ਸਵਾਗਤ ਕੀਤਾ। ਇਸ ਦੌਰਾਨ ਲੋਕਾਂ ਦਾ ਬਹੁਤ ਵੱਡਾ ਹਜੂਮ ਦੇਖਣ ਨੂੰ ਮਿਲਿਆ। ਮੇਲੇ ਦੀ ਇੱਕ ਹੋਰ ਖਾਸੀਅਤ ਰਹੀ ਕਿ ਗੁਰਦਾਸਪੁਰ ਸ਼ਹਿਰ ਦੇ ਸਨਮਦੀਪ ਸਿੰਘ ਸਨਮਦੀਪ ਸਿੰਘ ਜੋ ਕਿ ਕਰਾਟੇ ਚੈਂਪੀਅਨ ਹੈ, ਉਸ ਨੂੰ ਬਾਬਾ ਜੀ ਵੱਲੋਂ ਵਿਸ਼ੇਸ਼ ਸਨਮਾਨ ਦਿੱਤਾ ਗਿਆ। ਉਹਨਾਂ ਨੇ ਉਸ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਉਹ ਇਸੇ ਤਰ੍ਹਾਂ ਹੀ ਦੇਸ਼ ਦੇ ਲਈ ਖੇਡਦਾ ਰਹੇ ਅਤੇ ਗੁਰਦਾਸਪੁਰ, ਪੰਜਾਬ ਅਤੇ ਭਾਰਤ ਦਾ ਨਾਂ ਰੋਸ਼ਨ ਕਰਦੇ ਰਹੇ। ਇਸ ਦੌਰਾਨ ਉਹਨਾਂ ਨੇ ਉਸ ਨੂੰ ਸਮ ਸਨਮਾਨਿਤ ਦੇ ਤੌਰ ਤੇ ਬਾਬਾ ਜੀ ਦੀ ਯਾਦਗਾਰੀ ਫੋਟੋ ਭੇਟ ਕੀਤੀ। ਇਸ ਦੌਰਾਨ ਪ੍ਰਸਿੱਧ ਗਾਇਕ ਮਾਸ਼ਾ ਅਲੀ ਨੇ ਵੀ ਸਨਮਦੀਪ ਸਿੰਘ ਦੀ ਤਾਰੀਫ ਕੀਤੀ। ਉਹਨਾਂ ਨੇ ਕਿਹਾ ਕਿ ਸਾਨੂੰ ਇਸ ਬੱਚੇ ਤੇ ਬਹੁਤ ਮਾਣ ਹੈ ਅਤੇ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਵੀ ਪ੍ਰਫੁੱਲਿਤ ਕਰਨ। ਇਸ ਦੌਰਾਨ ਮੇਲੇ ਵਿੱਚ ਬਹੁਤ ਰੌਣਕ ਮਿਲੀ, ਹਰ ਪਾਸੇ ਚਹਿਲ ਪਹਿਲ ਸੀ। ਖਿਡੌਣੇ, ਝੂਲੇ, ਖਾਣ ਪੀਣ ਦੇ ਸਟਾਲ ਲੱਗੇ ਹੋਏ ਸਨ। ਜ਼ਿਕਰਯੋਗ ਹੈ ਕਿ ਦੋ ਦਿਨ ਲੰਗਰ ਚੱਲਦਾ ਰਿਹਾ ਔਰ ਅਟੁੱਟ ਲੰਗਰ ਰਿਹਾ। ਇਸ ਦੌਰਾਨ ਪੱਤਰਕਾਰਾਂ ਨੇ ਬਾਬਾ ਜੀ ਨਾਲ ਗੱਲਬਾਤ ਵੀ ਕੀਤੀ ਤੇ ਉਹਨਾਂ ਨੇ ਕੀ ਕਿਹਾ, ਉਹ ਵੀ ਸੁਣਦੇ ਹਾਂ।
ਜੀ ਬਾਬਾ ਜੀ, ਜੋ ਅੱਜ ਪਿੰਡ ਦੇ ਵਿੱਚ ਬਾਬਾ ਰਾਮਦਾਸ ਜੀ ਦੇ ਸਾਰਾ ਲੰਗਰ ਭੰਡਾਰਾ ਕਰਾਇਆ ਗਿਆ, ਕਿੰਨਵਾਂ ਲੰਗਰ ਭੰਡਾਰਾ ਕਰਾਇਆ ਗਿਆ ਜੀ?
ਇਹ ਜੀ ਲਗਾਤਾਰ ਸਾਲਾਨਾ ਭਰਾ ਭੰਡਾਰਾ ਕਰਾ ਰਿਹਾ ਜੀ, ਹਰ ਸਾਲ ਦੀ ਤਰ੍ਹਾਂ ਜੀ।
ਭੰਡਾਰਿਆਂ ਦਾ ਤੇ ਕੋਈ ਅੰਤ ਨਹੀਂ ਜੀ, ਕਿੰਨਾ ਕੁ ਭੰਡਾਰਾ ਚੱਲ ਰਿਹਾ ਜੀ ਬਾਬਾ ਸ਼ਾਹ ਮਦਾਰ ਦੇ ਦਰਬਾਰ ਤੇ, ਔਰ ਦੇਸ਼ ਵਿਦੇਸ਼ ਤੋਂ ਸੰਗਤਾਂ ਨਤਮਸਤਕ ਤੇ ਉਹਨਾਂ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ, ਹਰ ਇੱਕ ਦੀ ਝੋਲੀ ਪਰਮਾਤਮਾ ਦੀ ਭਰਦਾ ਜੀ। ਔਰ ਉਹਨਾਂ ਦੇ ਤੁਸੀਂ ਦੇਖ ਹੀ ਲਿਆ ਪਰਮਾਤਮਾ ਦੀ ਕਿਰਪਾ, ਸੰਗਤਾਂ ਦਾ ਸਤਿਕਾਰ ਤੇ ਮਾਣ ਤੇ ਸ਼ਰਧਾ ਜੀ। ਇਸ ਭਾਵਨਾ ਦੇ ਪ੍ਰਮਾਤਮਾ ਹਰ ਇੱਕ ਦੀ ਉੱਥੋਂ ਜਿੰਦਾ ਪੀਰ ਬਾਬਾ ਸ਼ਾਹ ਮਦਾਰ ਦੀ ਪਰਮਾਤਮਾ ਝੋਲੀ ਭਰ ਕੇ ਤੇ ਆਸ਼ੀਰਵਾਦ ਜਿਹੜੇ ਸੱਚੇ ਦਿਲੋਂ ਆਉਂਦਾ ਤੇ ਉਹਨਾਂ ਦੀ ਪਰਮਾਤਮਾ ਘਰ ਬੈਠਿਆਂ ਹੀ ਅਰਦਾਸ ਪੂਰੀ ਪਰਮਾਤਮਾ ਕਰ ਦਿੰਦਾ।
ਤੇ ਸੰਗਤ ਸ਼ਰਧਾਲੂਆਂ ਦਾ ਠਾਠਾ ਮਾਰਦਾ ਇਕੱਠ ਅੱਜ ਜਿਹੜਾ ਇੱਥੇ ਵੇਖਿਆ ਗਿਆ, ਉਹ ਜਿੰਨਾ ਚਿਰ ਇੱਥੇ ਤੁਹਾਡੀ ਹਾਜ਼ਰੀ ਦੇ ਵਿੱਚ ਗਾਇਨ ਚੱਲ ਰਹੀ, ਸੂਫੀਆਂ ਦਾ ਕਲਾਮ ਚੱਲ ਰਹੀ, ਤੋਂ ਓਨਾ ਚਿਰ ਦੀ ਸੰਗਤ ਬੈਠੀ ਰਹੀ, ਕੀ ਕਹਿਣਾ ਚਾਹੋਗੇ?
ਇਸ ਕਰਕੇ ਪਰਮਾਤਮਾ ਉਹ ਤੇ ਸੂਫੀਆਂ ਦੇ ਕਲਾਮਾਂ ਚੱਲ ਗਏ ਤੇ ਉਹ ਮਾਣ ਸਤਿਕਾਰ ਤੇ ਸਾਧੂ ਨਾਤੇ ਤੇ ਹੋਣ ਤੇ ਜਿੰਦਾ ਪੀਰ ਦਾ ਸੇਵਕ ਤੇ ਸੇਵਾਦਾਰ ਹੋਣ ਤੇ ਉਹ ਸੰਗਤ ਪਿਆਰ ਕਰਦੀ ਆ। ਜਿੱਧਰ ਨੂੰ ਜਾਵਾਂਗੇ ਸੰਗਤ ਨਾਲ ਨਾਲ ਹੀ ਆ ਜੀ। ਉਹਨਾਂ ਦੇ ਆਸ਼ੀਰਵਾਦ ਜਿੰਦਾ ਪੀਰ ਬਾਬਾ ਸ਼ਾਹ ਮਦਾਰ ਦੀ ਹਾਜ਼ਰ ਨਾਜ਼ਰ ਹੋ ਕੇ ਉਹ ਪ੍ਰਮਾਤਮਾ ਸਾਨੂੰ ਸਾਦਾ ਛੱਤੀ ਸਾਲ ਪ੍ਰਮਾਤਮਾ ਸੰਤ ਸਮਾਜ 'ਚ ਗਏ ਆ ਔਰ ਉਹ ਸੰਗਤ ਇਸ ਤਰ੍ਹਾਂ ਪਿਆਰ ਕਰਦੀ ਆ, ਸ਼ਾਇਦ ਅਸੀਂ ਉਹਨਾਂ ਨੂੰ ਨਿੱਕਾ ਨਿੱਕਾ ਸਰੀਰ ਆਪਣਾ ਸਰੀਰ ਉਹਨਾਂ ਦੇ ਅਗਾੜੀ ਅਰਪਣ ਕੀਤਾ ਜੀ। ਤੇ ਪ੍ਰਮਾਤਮਾ ਇਸ ਕਰਕੇ ਉਹ ਸਾਨੂੰ ਮਾਣ ਸਤਿਕਾਰ ਤੇ ਬਹੁਤ ਉਹਨਾਂ ਦੇ ਉਹ ਸੰਗਤ ਦੀ ਪੈਰਾਂ ਦੀ ਧੂੜ ਸਾਡੇ ਸਿਰ 'ਚ ਪਏ, ਉਹੀ ਮਾਣ ਤੇ ਉਹੀ ਸੰਗਤ ਹੈ ਤੇ ਉਹੀ ਰੱਬ ਦਾ ਰੂਪ ਹੈ ਜੀ। ਤੇ ਇਸ ਕਰਕੇ ਉਹ ਬਹੁਤ ਜ਼ਿਆਦਾ ਦਿਲੋਂ ਪਿਆਰ ਕਰਦੀ ਆ ਤੇ ਅਸੀਂ ਉਸ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ ਤੇ ਆਈਆਂ ਹੋਈਆਂ ਸੰਗਤਾਂ ਦਾ ਪਰਮਾਤਮਾ ਹਰ ਇੱਕ ਦੀ ਝੋਲੀ ਭਰੇ ਤੇ ਸੱਚੇ ਪਾਤਸ਼ਾਹ ਹਰ ਇੱਕ ਦੀ ਮਨੋਕਾਮਨੀਆਂ ਪੂਰੀਆਂ ਜਿੰਦਾ ਪੀਰ ਬਾਬਾ ਸ਼ਾਹ ਮਦਾਰ ਤੋਂ ਹੁੰਦੀਆਂ ਜਾਣ ਤੇ ਪਰਮਾਤਮਾ ਇੱਦਾਂ ਖੁਸ਼ੀਆਂ ਤੇ ਇੱਦਾਂ ਭੰਡਾਰੇ ਚੱਲਦੇ ਲੰਗਰਾਂ ਦੇ ਰਹਿਣ।
ਬਾਬਾ ਜੀ, ਪੰਜਾਬ ਜਿਹੜਾ ਹੈ ਪੀਰਾਂ ਫਕੀਰਾਂ ਦੀ ਧਰਤੀ ਹੈ ਤੇ ਸਮੇਂ ਸਮੇਂ ਤੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਮੇਲੇ ਮਨਾਏ ਜਾਂਦੇ ਆ, ਤੇ ਕਿਸ ਤਰ੍ਹਾਂ ਦਾ ਪੰਜਾਬ ਦੇ ਇਸ ਲੋਕਾਂ ਦਾ ਸਾਥ ਰਹਿੰਦਾ ਹੈ?
ਪੰਜਾਬ ਤੇ ਵੇਖੋ ਜੀ ਪੰਜ ਦਰਿਆਵਾਂ ਦੀ ਤੇ ਪੰਜ ਪੀਰਾਂ ਫਕੀਰਾਂ ਦੀ ਧਰਤੀ ਆ ਜੀ। ਇੱਥੇ ਹਰ ਪਰਮਾਤਮਾ ਹਰ ਰੰਗ ਤੇ ਹਰ ਪਰਮਾਤਮਾ ਦਾ ਟਾਈਮ ਤੇ ਹਰ ਮੇਲੇ ਮਨਾਏ ਜਾਂਦੇ ਆ ਜੀ। ਸੱਭਿਆਚਾਰ ਪ੍ਰੋਗਰਾਮ ਵੀ ਪਰਮਾਤਮਾ ਪੀਰਾਂ ਦੇ ਨਾਂ ਤੇ ਦਰਬਾਰਾਂ ਦੇ ਨਾਂ ਤੇ ਕਰਾਏ ਜਾਂਦੇ ਆ। ਉਹ ਮੇਲੇ ਤੇ ਪੀਰਾਂ ਤੇ ਲੱਗਦੇ ਆ ਜੀ, ਆਮ ਤੇ ਪਰਮਾਤਮਾ ਦੇ ਮੇਲੇ ਤੇ ਲੱਗਣੇ ਨਹੀਂ। ਉਹਨਾਂ ਦਾ ਸਦਾ ਹੀ ਨਾਂ ਤੇ ਉਹ ਸਦਾ ਹੀ ਉਸਤਤ ਉਹਨਾਂ ਨੂੰ ਯਾਦ ਕਰਕੇ ਤੇ ਉਹ ਪਰਮਾਤਮਾ ਉਹਨਾਂ ਤੇ ਕਿਰਪਾ ਵੀ ਸੰਗਤ ਤੇ ਕਰਦੇ ਆ ਜੀ। ਇਸੇ ਕਰਕੇ ਪਰਮਾਤਮਾ ਦੇ ਮੇਲੇ ਮਨਾਏ ਜਾਂਦੇ।
ਆਪਾਂ ਦੇਖਦੇ ਹਾਂ ਕਿ ਸਵੇਰ ਦਾ ਜਿਹੜਾ ਲੰਗਰ ਸ਼ੁਰੂ ਹੈ ਤੇ ਹਜੇ ਤੱਕ ਵੀ ਚੱਲ ਰਿਹਾ ਹੈ, ਇਹ ਕਿਸ ਤਰ੍ਹਾਂ ਦਾ?
ਇਹ ਪਰਮਾਤਮਾ ਦੀ ਕਿਰਪਾ, ਲੰਗਰ ਤੇ ਕੱਲ੍ਹ ਦਾ ਹੀ ਚੱਲਣ ਡਿਆ, ਦਸ ਵਜੇ ਤੋਂ ਲੈ ਕੇ ਜੀ ਹੁਣ ਤੱਕ ਹੀ ਚੱਲਣ ਡਿਆ ਜੀ। ਲੰਗਰ ਇਹ ਚੱਲਦਾ ਰਹਿਣਾ, ਉਹ ਪਰਮਾਤਮਾ ਦੀ ਕਿਰਪਾ ਵਾ ਤੇ ਲੰਗਰ ਦੀ ਥੋੜ ਨਹੀਂ ਉਹ ਆਉਣ ਦੇਣ ਡਿਆ। ਨਹੀਂ ਤੇ ਪਰਮਾਤਮਾ ਆਮ ਬੰਦੇ ਤੇ ਆਮ ਛੱਡਦਾ ਤੇ ਉੱਦਾਂ ਤੇ ਲੰਗਰ ਅਸੀਂ ਕਰ ਹੀ ਨਹੀਂ ਸਕਦੇ। ਉਹਨਾਂ ਦੀ ਪਿਆਰ ਤੇ ਉਹਨਾਂ ਦਾ ਜਿੰਦਾ ਪੀਰ ਬਾਬਾ ਸ਼ਾਹ ਮਦਾਰ ਜੀ ਦਾ ਆਸ਼ੀਰਵਾਦ ਆ ਵਿੱਚ ਉਹ ਹਾਜ਼ਰ ਨਾਜ਼ਰ ਤੇ ਇਸ ਕਰਕੇ ਲੰਗਰ ਤੇ ਉਹਨਾਂ ਦੀ ਅਪਾਰ ਕਿਰਪਾ ਤੇ
ਬਾਬਾ ਜੀ, ਅੱਜ ਅੱਜ ਮੇਲੇ ਵਿੱਚ ਸਨਮਾਨਿਤ ਵੀ ਕੀਤਾ ਗਿਆ, ਇੱਕ ਬੱਚੇ ਨੂੰ ਵੀ ਸਨਮਾਨਿਤ ਕੀਤਾ ਗਿਆ, ਪੱਚੀ ਮੈਡਲ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਹਾਂ ਵੀ ਕਿ
ਉਹ ਤੇ ਅਸੀਂ ਇੰਨਾ ਮਹਿਸੂਸ ਕੀਤਾ ਇਹੋ ਜਿਹੇ ਬੱਚੇ ਪਰਮਾਤਮਾ ਕਿਰਪਾ ਪਰਮਾਤਮਾ ਇਹਨਾਂ ਬੱਚਿਆਂ ਤੇ ਇਸੇ ਪਾਸੇ ਖੇਡਾਂ ਤੇ ਪਰਮਾਤਮਾ ਐਜੂਕੇਸ਼ਨ ਤੇ ਪਰਮਾਤਮਾ ਅਸੀਂ ਕਿਰਪਾ ਕਰਦੇ ਵੀ ਇੱਦਾਂ ਦੇ ਬੱਚੇ ਪੰਜਾਬ ਦੀ ਧਰਤੀ ਕੀ ਹਿੰਦੁਸਤਾਨ ਦੀ ਧਰਤੀ 'ਚ ਪੈਦਾ ਹੋਣ, ਇੱਦਾਂ ਦੇ ਗੋਲਡ ਮੈਡਲ ਵਰਲਡ ਕੱਪ ਜਿੱਤ ਕੇ ਤੇ ਕਾਮਨ ਗੇਮਾਂ 'ਚੋਂ ਆਇਆ ਜੀ। ਅਸੀਂ ਤੇ ਉਸ ਬੱਚੇ ਦਾ ਧੰਨਵਾਦ, ਇਹੋ ਜਿਹੇ ਬੱਚੇ ਤੇ ਹਰ ਮਾਂ ਪਿਓ ਦੇ ਘਰ ਜੰਮਣ ਤੇ ਪਰਮਾਤਮਾ ਕਿਰਪਾ ਰੱਖੇ।
ਪਰ ਸਰ, ਉੱਪਰ ਦੇ ਦਾ ਕਹਿਣਾ ਕਿ ਇਹ ਉਹਦੇ ਦਾਤ ਦੀ ਇਹ ਦਰਗਾਹ ਤੋਂ ਮਿਲੀ।
ਇਹ ਪਰਮਾਤਮਾ ਦੀ ਕਿਰਪਾ, ਇਹ ਬੱਚਾ ਇੱਥੋਂ ਦਾ ਹੀ ਹੈ ਜੀ। ਅਸੀਂ ਪਰਮਾਤਮਾ ਕਿਰਪਾ ਅਰਦਾਸ ਕੀਤੀ, ਮੈਂ ਕਿਹਾ ਆਹ ਲੱਡੂ ਪਰਮਾਤਮਾ ਲਓ, ਤੁਹਾਡੇ ਘਰ ਆਉਂਦੇ ਸਾਲ ਨੂੰ ਲੱਡੂ ਹੀ ਹੋਣਾ ਜੀ। ਪਰਮਾਤਮਾ ਇਹ ਪਰਮਾਤਮਾ ਇਸੇ ਦਰਬਾਰ ਦੀ ਉਹਨੇ ਜਿੰਦਾ ਪੀਰ ਬਾਬਾ ਸ਼ਾਹ ਮਦਾਰ ਨੇ ਝੋਲੀ ਉਹਨਾਂ ਦੇ ਬੱਚੇ ਦੇ।
ਬਾਬਾ ਜੀ, ਆਉਣ ਵਾਲੇ ਦਿਨਾਂ 'ਚ ਅਗਲੇ ਸਾਲ ਦੇ ਕੀ ਕੀ ਉਪਰਾਲੇ ਕੀਤੇ ਜਾਣਗੇ?
ਅਗਲੇ ਸਾਲ ਤੇ ਪ੍ਰਮਾਤਮਾ ਅਸੀਂ ਤੇ ਹਰ ਸਾਲ ਤੇ ਬਾਰਾਂ ਮਹੀਨਿਆਂ ਤੇ ਛੱਤੀ ਤਿੰਨ ਸੌ ਪੈਂਹਠ ਦਿਨ 'ਚ ਅਸੀਂ ਸੇਵਾ 'ਚ ਹਾਂ। ਜਿੱਥੇ ਸਮਾਜ ਦੀ ਕੋਈ ਸੇਵਾ, ਉਹ ਵੀ ਅੱਗੇ ਹੋ ਕੇ ਪ੍ਰਮਾਤਮਾ ਸਾਡੇ ਕੋਲ ਜਿੰਨਾ ਹੁੰਦਾ ਉਨੀ ਪ੍ਰਮਾਤਮਾ ਕਿਰਪਾ ਸੇਵਾ ਕਰਾ ਰਿਹਾ ਜੀ। ਤੇ ਅੱਗੇ ਵੀ ਸਾਡੀ ਇਹੋ ਹੀ ਸੋਚ ਹੈ ਵੀ ਅਸੀਂ ਗਰੀਬ ਬੱਚਿਆਂ ਦੀ ਵੀ ਸ਼ਾਦੀ ਕਰਵਾਈਏ ਤੇ ਪ੍ਰਮਾਤਮਾ ਗੇਮਾਂ ਵੱਲ ਵੀ ਅਸੀਂ ਰੁਝਾਨ, ਜਿੱਥੇ ਪ੍ਰੋਗਰਾਮ ਹੁੰਦੇ ਅਸੀਂ ਉੱਥੇ ਵੀ ਤਿਲਫੁਰ ਜਿੰਨਾ ਵੀ ਸੰਯੋਗ ਸੰਗਤ ਵੱਲੋਂ ਕਰਾਈਦਾ ਜੀ, ਤੇ ਗਰੀਬ ਲੜਕੀਆਂ ਦੀ ਸ਼ਾਦੀ ਵੱਲ ਵੀ ਸੰਯੋਗ ਕਰਾਈਦਾ ਜੀ। ਪਰਮਾਤਮਾ ਇਸ ਕਰਕੇ ਸਮਾਜ ਸੇਵਾ ਇੱਦਾਂ ਹੀ ਕਰਾਉਂਦਾ ਤੇ ਇੱਦਾਂ ਸੇਵਾ 'ਚ ਨਿੱਕਾ ਨਿੱਕਾ ਸਰੀਰ ਬੰਦ ਬੰਦ ਕੱਟਿਆ ਮਿੱਟੀ 'ਚ ਸੰਗਤ ਵਾਂਗੂ ਸੇਵਾ ਕਰਦਿਆਂ ਚਲੇ ਜਾਏ ਤੇ ਅਸੀਂ ਇੰਨਾ ਇੱਕ ਉਪਰਾਲਾ ਪਰਮਾਤਮਾ।
ਜੀ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ। ਅੱਜ ਅਸੀਂ ਮਟਵੀਂ ਮੇਲੇ ਤੇ ਆਏ ਆ ਸ਼ਾਹ ਮਦਾਰ ਦੀ ਜਗ੍ਹਾ ਤੇ। ਸਾਨੂੰ ਅੱਜ ਇੱਥੇ ਸਨਮਾਨਿਤ ਕੀਤਾ ਵਾ ਮਹਾਰਾਜ ਨੇ। ਇੱਥੋਂ ਬੱਚਾ ਲਿਆ ਸੀ ਤੇ ਇੱਥੇ ਅੱਜ ਸਨਮਾਨਿਤ ਹੋਇਆ ਵਾ, ਬੜੀ ਖੁਸ਼ੀ ਵਾਲੀ ਗੱਲ ਆ। ਇਹ ਬੱਚਾ ਬਾਹਰੋਂ ਵੀ ਖੇਡ ਗਿਆ, ਦੁਬਈ, ਮਲੇਸ਼ੀਆ ਵਿੱਚੋਂ। ਅੱਗੇ ਵੀ ਇਹ ਯੂਕੇ ਵਾਸਤੇ ਤਿਆਰੀ ਹੋ ਰਹੀ ਆ। ਜਿੱਥੇ ਵੀ ਜਾਂਦਾ ਵਾ, ਗੋਲਡ ਮੈਡਲ ਲੈਂਦਾ ਵਾ ਤੇ ਬਹੁਤ ਵਧੀਆ ਜੀ। ਟਾਈਮ ਨਾਲ ਸਵੇਰੇ ਉੱਠਦਾ ਵਾ, ਸਕੂਲੇ ਜਾਂਦਾ ਵਾ ਤੇ ਬਹੁਤ ਵਧੀਆ ਆਪਣੇ ਜਾਂਦਾ। ਚਾਰ ਤੋਂ ਛੇ ਵਜੇ ਤੱਕ ਇਹਦੀ ਗੇਮ ਹੁੰਦੀ ਆ, ਮੁੜ ਕੇ ਟਿਊਸ਼ਨ ਤੇ ਜਾਂਦਾ ਜੀ। ਤੇ
ਅੱਜ ਅੱਜ ਜਿਹੜਾ ਹੈ ਇੱਥੇ ਜਿਹੜੇ ਕਲਾਕਾਰ, ਉਹਨਾਂ ਵੱਲੋਂ ਵੀ ਸਨਮਾਨ ਮਿਲਿਆ, ਉਹਨਾਂ ਵੱਲੋਂ ਵੀ ਬੱਚਾ ਸ਼ਾਬਾਸ਼ ਮਿਲੀ ਹੈ, ਕੀ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਹਾਂਜੀ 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 ਇੱਥੇ ਜੀ ਸਾਨੂੰ ਇੰਨੀ ਕੁ ਮਤਲਬ ਖੁਸ਼ੀ ਮਹਿਸੂਸ ਹੋਈ ਆ ਕਿ ਇੱਥੇ ਕਲਾਕਾਰ ਬੜੇ ਬੜੇ ਵੱਡੇ ਬਾਹਰੋਂ ਆਏ ਸੀਗੇ, ਮਾਸ਼ਾ ਅਲੀ ਜੀ, ਤੇ ਉਹਨਾਂ ਨੇ ਵੀ ਸਨਮਾਨਿਤ ਕੀਤਾ ਤੇ ਨਾਲੇ ਇਹਦੇ ਬਾਰੇ ਆਪਣੇ ਬੋਲਿਆ ਜੀ ਤੇ ਬਹੁਤ ਹੀ ਆਪਣੇ ਵਧੀਆ ਲੱਗਾ ਜੀ। ਤੇ ਬੱਚਾ ਹੈ ਹੀ ਵਧੀਆ ਜੀ, ਐਡੀ ਕੋਈ ਗੱਲ ਨਹੀਂ।
ਅੱਜ ਗੁਰਦਾਸਪੁਰ ਦਾ ਨਾਂ ਬਹੁਤ ਉੱਚਾ ਹੋ ਗਿਆ।
ਗੁਰਦਾਸਪੁਰ ਦਾ ਨਾਮ ਬਿਲਕੁਲ ਜੀ, ਇਹ ਗੁਰਦਾਸਪੁਰ ਦਾ, ਪੰਜਾਬ ਦਾ, ਇੰਡੀਆ ਦਾ ਨਾਮ ਰੋਸ਼ਨ ਕੀਤਾ ਵਾ।
ਉਹ ਮੈਸੇਜ ਕੀ ਦੇਣਾ ਚਾਹੋਗੇ ਬਾਕੀ ਬੱਚਿਆਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਮੈਂ ਬੱਚਿਆਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਨਸ਼ਿਆਂ ਤੋਂ ਦੂਰ ਰਹੋ, ਗੇਮਾਂ ਵੱਲ ਵਧੋ। ਇਹ ਬੱਚਿਆਂ ਵੱਲ ਵੇਖ ਕੇ ਤੁਸੀਂ ਵੀ ਆਪਣੇ ਗੇਮਾਂ ਵੱਲ ਵਧੋ।
ਜੀ ਭੈਣ ਜੀ, ਤੁਹਾਡਾ ਬੇਟਾ ਬਾਹਰ ਦੀਆਂ ਕੰਟਰੀਆਂ ਦੇ ਗੋਲਡ ਮੈਡਲ ਜਿੱਤ ਕੇ ਲਿਆਇਆ, ਸੋ ਇਸ ਖੁਸ਼ੀ ਦੇ ਵਿੱਚ ਅੱਜ ਬਾਬਾ ਜੀ ਦਰਗਾਹ ਤੇ ਭਾਰੀ ਮੇਲਾ ਲੱਗਦਾ ਹਰ ਸਾਲ ਤਰ੍ਹਾਂ ਇਸ ਸਾਲ ਵੀ ਜਿਹੜਾ ਮੇਲਾ ਲੱਗਾ, ਸੋ ਇੱਥੇ ਸਨਮਾਨਿਤ ਕੀਤਾ ਗਿਆ ਬੱਚੇ ਨੂੰ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਸ਼ਾਹ ਮਦਾਰ ਜੀ ਦੇ ਇੱਥੇ ਮਟਮ ਪਿੰਡ ਵਿੱਚ ਮੇਲਾ ਸੀ। ਬਾਬਾ ਜੀ ਨੇ ਸਾਨੂੰ ਬੁਲਾਇਆ ਤੇ ਇਸ ਬੱਚੇ ਨੂੰ ਸਨਮਾਨਿਤ ਕੀਤਾ। ਇਹ ਬੱਚਾ ਸਾਡਾ ਕੋਈ ਲਗਭਗ ਪੱਚੀ ਦੇ ਕਰੀਬ ਮੈਡਲ ਜਿੱਤ ਚੁੱਕਾ, ਜਿਹਦੇ ਵਿੱਚ ਕੋਈ ਤੇਈ ਮੈਡਲ ਨੈਸ਼ਨਲ ਤੇ ਬਾਕੀ ਦੋ ਇਹ ਮਲੇਸ਼ੀਆ ਤੇ ਦੁਬਈ ਤੋਂ ਇੰਟਰਨੈਸ਼ਨਲ ਮੈਡਲ ਜਿੱਤ ਚੁੱਕਾ, ਦੋਨੋਂ ਹੀ ਗੋਲਡ ਮੈਡਲ ਆ ਤੇ ਅੱਜ ਸਾਨੂੰ ਮਟਮ ਪਿੰਡ ਵਿੱਚ ਸਨਮਾਨਿਤ ਕੀਤਾ। ਬਹੁਤ ਖੁਸ਼ੀ ਹੋਈ ਆ ਇਸ ਜਗ੍ਹਾ ਤੇ ਆ ਕੇ। ਕਿਸੇ ਧਾਰਮਿਕ ਜਗ੍ਹਾ ਤੇ ਸਨਮਾਨਿਤ ਹੋਣਾ, ਇਹ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਆ ਤੇ ਸਾਨੂੰ ਬਹੁਤ ਖੁਸ਼ੀ ਆ, ਬਹੁਤ ਮਾਣ ਆ ਇਸ ਬੱਚੇ ਤੇ। ਇਹਨੇ ਗੁਰਦਾਸਪੁਰ ਦਾ, ਪੰਜਾਬ ਦਾ ਔਰ ਆਪਣਾ ਇੰਡੀਆ ਦਾ ਨਾਂ ਜਿਹੜਾ ਰੋਸ਼ਨ ਕੀਤਾ ਦੁਨੀਆ ਦੇ ਵਿੱਚ ਤੇ ਅੱਗੇ ਤੋਂ ਵੀ ਆਸ ਕਰਦੇ ਆ ਕਿ ਵਾਹਿਗੁਰੂ ਇਦਾਂ ਹੀ ਮਿਹਰ ਰੱਖੇ ਤੇ ਸਾਰਿਆਂ ਦਾ ਜਿਹੜਾ ਇਹ ਮਨ ਜਿੱਤਦਾ ਰਹੇ ਤੇ ਗੋਲਡ ਮੈਡਲ ਜਿੱਤਦਾ ਰਹੇ, ਆਪਣੇ ਦੇਸ਼ ਦਾ ਨਾਂ ਦੁਨੀਆ ਵਿੱਚ ਰੋਸ਼ਨ ਕਰਦਾ ਰਹੇ।
ਬੱਚੇ ਨੂੰ ਗਾਈਡ ਕਰਨ ਦੇ ਵਿੱਚ ਮੁੱਖ ਰੋਲ ਕਿਹਦਾ ਰਿਹਾ ਵਾ, ਮਾਤਾ ਪਿਤਾ ਦਾ ਜਾਂ ਕੋਚ ਦਾ?
ਕੋਚ ਦਾ ਵੀ ਹੈ। ਦੇਖੋ, ਯੋਗਦਾਨ ਸਾਰਿਆਂ ਦਾ ਹੀ ਹੁੰਦਾ ਇਹਦੇ ਵਿੱਚ। ਸਭ ਤੋਂ ਪਹਿਲਾਂ ਉਸ ਪਰਮਾਤਮਾ ਦੀ ਅਪਾਰ ਕਿਰਪਾ, ਉਸ ਤੋਂ ਬਾਅਦ ਮਾਤਾ ਪਿਤਾ, ਮਾਤਾ ਪਿਤਾ ਦੀ ਮਿਹਨਤ, ਬੱਚੇ ਦੀ ਮਿਹਨਤ। ਬੱਚੇ ਦੀ ਬਹੁਤ ਜ਼ਿਆਦਾ ਮਿਹਨਤ ਆ। ਜੇ ਅਸੀਂ ਕਹੀਏ ਕਿ ਬੱਚੇ ਦੇ ਪੈਰਾਂ ਹੇਠਾਂ ਛਾਲੇ ਵੀ ਪੈ ਜਾਂਦੇ ਆ, ਜਿਹਦੇ ਵਿੱਚ ਕਾਫੀ ਦਿਨ ਸਾਨੂੰ ਵੀ ਮਿਹਨਤ ਕਰਨੀ ਪੈਂਦੀ ਹੈ, ਬੱਚੇ ਨੂੰ ਵੀ, ਫਿਰ ਇਹ ਠੀਕ ਹੁੰਦਾ। ਇਹ ਬਹੁਤ ਜ਼ਿਆਦਾ ਮਿਹਨਤ ਆ ਮਾਂ-ਬਾਪ ਦੀ ਵੀ ਤੇ ਇਹਦੇ ਵਿੱਚ ਸਾਡਾ ਦਾਦੀ ਦਾਦੇ ਦਾ ਬਹੁਤ ਵੱਡਾ, ਇਹਦੇ ਦਾਦਾ ਜੀ ਦਾ ਬਹੁਤ ਵੱਡਾ ਹੱਥ ਆ, ਕਿਉਂਕਿ ਦ- ਦਾਦਾ ਜੀ ਦਿਨ ਰਾਤ ਮਿਹਨਤ ਕਰਦੇ ਆ। ਮੈਂ ਵੀ ਇਹਨਾਂ ਦੇ ਨਾਲ, ਦਾਦੀ ਦਾਦਾ ਲੱਗੇ ਰਹਿੰਦੇ ਇਹਦੇ ਨਾਲ ਹੀ ਸਾਰਾ ਦਿਨ ਤੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਇਸ ਪਰਮਾਤਮਾ ਦਾ, ਫਿਰ ਮਾਤਾ ਪਿਤਾ ਦਾ, ਫਿਰ ਕੋਚ ਦਾ, ਸਭ ਦੇ ਯੋਗਦਾਨ ਨਾਲ ਬ- ਬੱਚਾ ਇੱਥੋਂ ਤੱਕ ਪਹੁੰਚਿਆ, ਇਹੀ ਮੈਂ ਕਹਿ ਸਕਦੀ ਹਾਂ। ਬਾਕੀ ਪਰਮਾਤਮਾ ਕਰੇ ਇਹ ਤਰੱਕੀਆਂ ਵਿੱਚ ਜਾਵੇ ਤੇ ਇਸੇ ਤਰ੍ਹਾਂ ਸਨਮਾਨਿਤ ਹੁੰਦਾ ਰਹੇ, ਇਹੀ ਸਾਡੀ ਆਸ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਨਮਦੀਪ ਸਿੰਘ ਹੈ।
ਕਿਹੜੀ ਗੇਮ ਖੇਡਦੇ ਹੋ?
ਮੈਂ ਕਰਾਟੇ ਦੇ ਵਿੱਚ ਕਈ ਸਾਰੇ ਮੈਡਲ ਜਿੱਤ ਚੁੱਕਾ ਵਾਂ। ਉਹਦੇ ਵਿੱਚ ਪੱਚੀ ਮੈਡਲ ਹੋਣਗੇ, ਜਿ- ਜਿਹਦੇ ਵਿੱਚ ਦੋ ਮੇਰੇ ਇੰਟਰਨੈਸ਼ਨਲ ਦੁਬਈ ਤੋਂ ਅਤੇ ਮਲੇਸ਼ੀਆ ਤੋਂ ਲੈ ਕੇ ਆਇਆ ਹਾਂ।
ਅੱਜ ਬੇਟਾ ਤੁਹਾਨੂੰ ਪਿੰਡ ਮਟਮਾ ਵਿਖੇ ਬਾਬਾ ਜੀ ਵੱਲੋਂ ਜਿਹੜਾ ਆਸ਼ੀਰਵਾਦ ਮਿਲਿਆ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ ਕਿ ਕਿਸੇ ਧਾਰਮਿਕ ਜਗ੍ਹਾ ਤੋਂ ਸਨਮਾਨਿਤ ਸਨਮਾਨ ਮਿਲ ਰਿਹਾ ਸਾਨੂੰ।
ਇੱਕ ਛੋਟੇ ਬੱਚੇ ਹੋ, ਬਾਕੀ ਬੱਚਿਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਵੀ ਨਸ਼ਿਆਂ ਤੋਂ ਦੂਰ ਰਹੋ ਅਤੇ ਗੇਮ ਵੱਲ ਆਓ, ਖੇਡਾਂ ਵੱਲ ਆਓ।